ਇਹਨੇ ਕਾਹਦਾ ਬਚਣਾ ਵੀਰ ਸਿਆਂ, ਬਸ ਠੰਡਾ ਹੌਕਾ ਭਰ ਲੈ। ਇਹਨੇ ਕਾਹਦਾ ਬਚਣਾ ਵੀਰ ਸਿਆਂ, ਬਸ ਠੰਡਾ ਹੌਕਾ ਭਰ ਲੈ। ਇਹਦੀ ਦੋ ਦਿਨ ਦੀ ਜ਼ਿੰਦਗਾਨੀ ਐ, ਤੂੰ ਰੱਜ ਕੇ ਸੇਵਾ ਕਰ ਲੈ। ਇਹਦੀ ਦੋ ਦਿਨ ਦੀ ਜ਼ਿੰਦਗਾਨੀ ਐ, ਤੂੰ ਰੱਜ ਕੇ ਸੇਵਾ ਕਰ ਲੈ। ਇਹ ਮੂਰਤ ਬਣ ਗਈ ਪੱਥਰ ਦੀ, ਨਾ ਬਿਨਾਂ ਹਲਾਏ ਹਲਦੀ ਐ। ਇਹ ਮੂਰਤ ਬਣ ਗਈ ਪੱਥਰ ਦੀ, ਨਾ ਬਿਨਾਂ ਹਲਾਏ ਹਲਦੀ ਐ। ਇਹਦੇ ਦਿਲ ਦੀ ਧੜਕਣ ਵੇਖੀ ਮੈਂ, ਜੋ ਡੁਬਕੀ ਡੁਬਕੀ ਚੱਲਦੀ ਐ। ਇਹਦੇ ਦਿਲ ਦੀ ਧੜਕਣ ਦੇਖੀ ਮੈਂ, ਜੋ ਡੁਬਕੀ ਡੁਬਕੀ ਚੱਲਦੀ ਐ। ਹੋ ਜੋ ਲਿਖੀਆਂ ਤੇਰੇ ਲੇਖ ਦੀਆਂ, ਜੋ ਲਿਖੀਆਂ ਤੇਰੇ ਲੇਖ ਦੀਆਂ, ਦਿਲ ਕਰੜਾ ਕਰਕੇ ਜਰ ਲੈ। ਇਹਦੀ ਦੋ ਦਿਨ ਦੀ ਜ਼ਿੰਦਗਾਨੀ ਐ, ਤੂੰ ਰੱਜ ਕੇ ਸੇਵਾ ਕਰ ਲੈ। ਇਹਨੇ ਕਾਹਦਾ ਬਚਣਾ ਵੀਰ ਸਿਆਂ। ਹੋ ਮੈਂ ਆਸ ਤੋੜਨੀ ਚਾਹੁੰਦਾ ਨੀ ਤੇਰੀ ਭੋਲੇ ਜੱਟ ਵਿਚਾਰੇ ਦੀ। ਮੈਂ ਆਸ ਤੋੜਨੀ ਚਾਹੁੰਦਾ ਨੀ ਤੇਰੀ ਭੋਲੇ ਜੱਟ ਵਿਚਾਰੇ ਦੀ। ਪਰ ਜ਼ੋਰ ਬਥੇਰਾ ਲਾ ਥੱਕਿਆ, ਹੱਥ ਮੇਰੇ ਵਸੋਂ ਵਾਰੇ ਦੀ। ਪਰ ਜ਼ੋਰ ਬਥੇਰਾ ਲਾ ਥੱਕਿਆ, ਹੱਥ ਮੇਰੇ ਵਸੋਂ ਵਾਰੇ ਦੀ। ਤੇਰੇ ਕਰਮ ਭਰਾਵਾ ਮਾੜੇ ਆ, ਤੇਰੇ ਕਰਮ ਭਰਾਵਾ ਮਾੜਿਆ, ਹੁਣ ਰੱਬ ਤੇ ਆਸਾਂ ਧਰ ਲੈ। ਇਹਦੀ ਦੋ ਦਿਨ ਦੀ ਜ਼ਿੰਦਗਾਨੀ ਐ, ਤੂੰ ਰੱਜ ਕੇ ਸੇਵਾ ਕਰ ਲੈ। ਇਹਦੀ ਦੋ ਦਿਨ ਦੀ ਜ਼ਿੰਦਗਾਨੀ ਐ।
ਹੋ ਜੇ ਦੋ ਚਮਚੇ ਵੀ ਦੇ ਦਈਏ, ਇਹਦੇ ਪਾਣੀ ਦੀ ਘੁੱਟ ਪਚਦੀ ਨਾ। ਜੇ ਦੋ ਚਮਚੇ ਵੀ ਦੇ ਦਈਏ, ਇਹਦੇ ਪਾਣੀ ਦੀ ਘੁੱਟ ਪਚਦੀ ਨਾ। ਦੇਖਣ ਤੋਂ ਲੱਗਦਾ ਏ ਇਸ ਵਿੱਚੋਂ ਦੋ ਕੜੀਆਂ ਵੀ ਇਹ ਬਚਦੀ ਨਾ। ਦੇਖਣ ਤੋਂ ਏਦਾਂ ਲੱਗਦਾ ਏ ਉਹ ਦੋ ਕੜੀਆਂ ਵੀ ਬਚਦੀ ਨਾ। ਇਹਦੇ ਹਿੱਕ ਵਿੱਚ ਦੋ ਸਾਹ ਚੱਲਦੇ ਆ, ਇਹਦੀ ਹਿੱਕ ਵਿੱਚ ਦੋ ਸਾਹ ਚੱਲਦੇ ਐ, ਤੇ ਲੱਤਾਂ ਸਿੱਲੀਆਂ ਕਰ ਲੈ। ਇਹਦੀ ਦੋ ਦਿਨ ਦੀ ਜ਼ਿੰਦਗਾਨੀ ਐ, ਤੂੰ ਰੱਜ ਕੇ ਸੇਵਾ ਕਰ ਲੈ। ਇਹਨੇ ਕਾਹਦਾ ਬਚਣਾ ਵੀਰ ਸਿਆਂ। ਹੋ ਤੂੰ ਰਸਤੇ ਦੇ ਵਿੱਚ ਡੋਲੀ ਨਾ, ਸਾਰਾ ਕੁਝ ਚੱਲ ਲਈ ਦਿਲ ਧਰ ਕੇ। ਤੂੰ ਰਸਤੇ ਦੇ ਵਿੱਚ ਡੋਲੀ ਨਾ, ਸਾਰਾ ਕੁਝ ਕਰ ਜਲੀ ਦਿਲ ਧਰ ਕੇ। ਨਾ ਮਿੱਟੀ ਰੋਲ ਵਿਚਾਰੀ ਦੀ, ਇਹਨੂੰ ਘਰ ਨੂੰ ਲੈ ਜਾ ਚੁੱਪ ਕਰਕੇ। ਨਾ ਮਿੱਟੀ ਰੋਲ ਵਿਚਾਰੀ ਦੀ, ਇਹਨੂੰ ਘਰ ਨੂੰ ਲੈ ਜਾ ਚੁੱਪ ਕਰਕੇ। ਨਾ ਬਿੱਲੂ ਵਾਸੀ ਦੀਵਾਨੇ ਦਾ, ਹੋ ਨਾ ਬਿੱਲੂ ਵਾਸ ਦੀਵਾਨੇ ਦਾ, ਇਹ ਹੋਣੀ ਕੋਲੋਂ ਹਰ ਲੈ। ਇਹਨੇ ਕਾਹਦਾ ਬਚਣਾ ਵੀਰ ਸਿਆਂ, ਬਸ ਠੰਡਾ ਹੌਕਾ ਭਰ ਲੈ। ਇਹਦੀ ਦੋ ਦਿਨ ਦੀ ਜ਼ਿੰਦਗਾਨੀ ਐ, ਤੂੰ ਰੱਜ ਕੇ ਸੇਵਾ ਕਰ ਲੈ। ਇਹਨੇ ਕਾਹਦਾ ਬਚਣਾ ਵੀਰ ਸਿਆਂ।